ਰੱਬ ਦਾ ਵਾਸਤਾ ਸੰਗਤ ਜੀ, ਵੀਡੀਓ ਨੂੰ ਇਗਨੋਰ ਨਾ ਕਰਿਓ ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ। ਇਸ ਧੀ ਰਾਣੀ ਦਾ ਤੇ ਮਾਂ ਦਾ ਰੋ ਰੋ ਕੇ ਇਸ ਕਰਕੇ ਬੁਰਾ ਹਾਲ ਆ ਕਿਉਂਕਿ 13 ਤੇ 14 ਦਸੰਬਰ ਦਾ ਵਿਆਹ ਆ ਧੀ ਰਾਣੀ ਦਾ ਤੇ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੇ ਵਿਆਹ ਦੇ ਅਰੇਂਜਮੈਂਟ ਨਹੀਂ ਹੋਏ। ਨਾ ਹੀ ਹਾਲੇ ਤੱਕ ਧੀ ਰਾਣੀ ਲਈ ਕੋਈ ਕੱਪੜਾ ਲਿਆ ਗਿਆ ਤੇ ਨਾ ਹੀ ਕੋਈ ਰੋਟੀ ਪਾਣੀ ਦਾ ਅਰੇਂਜਮੈਂਟ ਹੋਇਆ। ਤੇ ਸਾਰਿਆਂ ਨੂੰ ਬੇਨਤੀ ਹੈ, ਜੋ ਮਦਦ ਨਹੀਂ ਕਰ ਸਕਦੇ ਨਾ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਰੀਪੋਸਟ ਕਰ ਦਿਓ ਤਾਂ ਕਿ ਇਸ ਧੀ ਰਾਣੀ ਦੇ ਵਿਆਹ ਵਾਸਤੇ ਕੋਈ ਦਾਨੀ ਸੱਜਣ ਮਦਦ ਕਰ ਸਕੇ। ਕੋਈ ਗੱਲ ਨਹੀਂ ਕੁੜੀਆ, ਤੇਰਾ ਵਿਆਹ ਵਧੀਆ ਕਰ ਦਿਆਂਗੇ, ਟੈਨਸ਼ਨ ਨਾ ਲੈ, ਰੋਣਾ ਨਹੀਂ ਕਿਸੇ ਕੋਲੋਂ। ਇਹ ਸ਼ਗਨਾਂ ਦਾ ਕੰਮ ਹੈ, ਹੱਸੀ ਦਾ ਹੁੰਦਾ ਸਰ, ਰੋਈ ਦਾ ਥੋੜੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਂਟੀ ਜੀ, ਕਿੰਨੀ ਤਰੀਕ ਦਾ ਵਿਆਹ ਜੀ ਭੈਣ ਜੀ ਦਾ?
13 ਨੂੰ ਸ਼ਗਨ, 14 ਨੂੰ ਬਰਾਤ ਜੀ।
ਅੱਛਾ, 13 ਦਾ ਸ਼ਗਨ ਹੈ, 14 ਦੀ ਬਰਾਤ ਹੈ। ਤੇ ਤੁਸੀਂ ਆਪ ਕੀ ਕੰਮ ਕਰਦੇ ਹੋ?
ਮੈਂ ਘਰਾਂ 'ਚ ਕੰਮ ਕਰਦੀ।
ਅੱਛਾ, ਘਰਾਂ 'ਚ ਕੰਮ ਕਰਦੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਪਹੁੰਚੇ ਆ ਭੈਣ ਲਕਸ਼ਮੀ ਦੇ ਘਰ, ਜਿਸ ਦਾ ਵਿਆਹ 13 ਤੇ 14 ਦਸੰਬਰ ਦਾ ਰੱਖਿਆ ਗਿਆ। ਪਰਿਵਾਰ ਬਹੁਤ ਹੀ ਜ਼ਿਆਦਾ ਲੋੜਵੰਦ ਆ। ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ ਕੀ ਘਰ ਦੇ ਹਾਲਾਤ ਆ। ਬਾਥਰੂਮ ਨੂੰ ਦਰਵਾਜ਼ਾ ਤੱਕ ਨਹੀਂ ਲੱਗਾ ਹੋਇਆ ਤੇ ਧੀ ਰਾਣੀਆਂ ਘਰ ਹੋਣ, ਤਿੰਨ ਤਿੰਨ ਧੀ ਰਾਣੀਆਂ, ਕੋਈ ਪਰਿਵਾਰ ਦੇ ਵਿੱਚ ਹੋਰ ਕਮਾਉਣ ਵਾਲਾ ਸਾਧਨ ਨਹੀਂ ਹੈ। ਤੇ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਾਥਰੂਮ ਨੂੰ ਦਰਵਾਜ਼ਾ ਤੱਕ ਨਹੀਂ ਲੱਗਾ ਹੋਇਆ ਤੇ ਬਾਥਰੂਮ ਦੇ ਅੰਦਰੋਂ ਹਾਲਾਤ ਦੇਖੋ ਕੀ ਆ। ਇਸ ਪਰਿਵਾਰ ਦੀਆਂ ਤਿੰਨ ਧੀ ਰਾਣੀਆਂ, ਇੱਕ ਦਾ ਵਿਆਹ ਪਹਿਲਾਂ ਕਰ ਦਿੱਤਾ ਗਿਆ ਆ ਤੇ ਦੋ ਧੀ ਰਾਣੀਆਂ ਜਿਹੜੀਆਂ ਰਹਿੰਦੀਆਂ ਆ ਤੇ ਇੱਕ ਦਾ ਵਿਆਹ ਹੋਣਾ ਤੇ ਇੱਕ ਹਲੇ ਪਿੱਛੇ ਬਾਕੀ ਆ। ਇਹ ਪਰਿਵਾਰ ਗੁਰੂ ਨੂੰ ਮੰਨਣ ਵਾਲਾ ਪਰਿਵਾਰ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਪੋਸਟਰ ਤੇ ਲਿਖਿਆ ਹੋਇਆ, ਦੇਗ ਤੇਗ ਫਤਿਹ, ਝੂਲਦੇ ਨਿਸ਼ਾਨ ਰਹਿਣ ਸਦਾ ਪੰਥ ਮਹਾਰਾਜ ਕੇ। ਇਸ ਤਰ੍ਹਾਂ ਦੇ ਪਰਿਵਾਰ ਦੀ ਮਦਦ ਕਰਨਾ ਸਾਡਾ ਫਰਜ਼ ਬਣਦਾ। ਇਹ ਪਰਿਵਾਰ ਨਿਊ ਕਪੂਰ ਨਗਰ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਪਰਿਵਾਰ ਬਹੁਤ ਹੀ ਜ਼ਿਆਦਾ ਲੋੜਵੰਦ ਆ। ਆਪ ਜੀ ਨੂੰ ਬੇਨਤੀ ਹੈ, ਜੋ ਸੰਗਤ ਮਦਦ ਨਹੀਂ ਕਰ ਸਕਦੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਸ ਪਰਿਵਾਰ ਦੀ ਆਪਾਂ ਵੱਧ ਤੋਂ ਵੱਧ ਮਦਦ ਕਰ ਸਕੀਏ ਤੇ ਇਸ ਧੀ ਰਾਣੀ ਦੇ ਵਿਆਹ ਵਾਸਤੇ ਕੋਈ ਵੀ ਕਸਰ ਨਾ ਰਵੇ, ਵਿਆਹ ਦਾ ਕਾਰਜ ਜਿਹੜਾ ਆ ਉਹ ਵਧੀਆ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਸ ਧੀ ਰਾਣੀ ਦਾ ਵਿਆਹ ਹੈ ਜੀ, ਅਗਲੀ 13 ਤੇ 14 ਤਰੀਕ ਦਾ ਸ਼ਨੀ ਐਤਵਾਰ ਦਾ ਪ੍ਰੋਗਰਾਮ ਆ ਤੇ ਪਰਿਵਾਰ ਬਹੁਤ ਹੀ ਜ਼ਿਆਦਾ ਜਿਹੜਾ ਲੋੜਵੰਦ ਆ। ਤੇ ਇਸ ਧੀ ਦੇ ਵਿਆਹ ਦੇ ਕਾਰਜ ਵਾਸਤੇ ਹਾਲੇ ਤੱਕ ਪਰਿਵਾਰ ਨੇ ਕੋਈ ਲੀੜਾ ਕੱਪੜਾ ਕੁਝ ਨਹੀਂ ਬਣਾਇਆ, ਨਾ ਕੋਈ ਖਾਣ ਦਾ ਪ੍ਰਬੰਧ ਆ ਤੇ ਪਰਿਵਾਰ ਬਹੁਤ ਹੀ ਜ਼ਿਆਦਾ ਲੋੜਵੰਦ ਆ। ਆਪਾਂ ਰਲ ਮਿਲ ਕੇ ਇਸ ਪਰਿਵਾਰ ਦੀ ਜਿਹੜੀ ਮਦਦ ਕਰੀਏ ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੀ ਹੈ, ਤਾਂ ਕਿ ਇਸ ਭੈਣ ਦਾ, ਧੀ ਰਾਣੀ ਦਾ ਵਿਆਹ ਦਾ ਕਾਰਜ ਜਿਹੜਾ ਆ ਉਹ ਵਧੀਆ ਹੋ ਸਕੇ। ਤੇ ਆਪ ਜੀ ਜਿਹੜੇ ਮਦਦ ਨਹੀਂ ਕਰ ਸਕਦੇ, ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਸ ਦੇ ਨਾਲ ਇਸ ਭੈਣ ਦੇ ਵਿਆਹ ਦਾ ਕਾਰਜ ਆ ਉਹ ਵਧੀਆ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।